ਹੁਣ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ MP ਬਣਨ ਤੋਂ ਬਾਅਦ ਉਸ ਦਾ ਪਰਿਵਾਰ ਤੇ ਉਸ ਦੇ ਸਾਥੀ ਉਸ ਦੀ ਰਿਹਾਈ ਦੀ ਉਡੀਕ ਕਰ ਰਹੇ ਨੇ, ਜਦੋਂ ਉਸ ਦੇ MP ਵਜੋਂ ਸਹੁੰ ਚੁੱਕਣ ਦੇ ਲਈ ਉਸ ਦੀ ਰਿਹਾਈ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ, ਉਦੋਂ ਹੀ ਇੱਕ ਬਹੁਤ ਵੱਡੀ ਖਬਰ ਅੰਮ੍ਰਿਤਪਾਲ ਸਿੰਘ, ਉਸ ਦੇ ਸਾਥੀ ਪਿੱਪਲਪ੍ਰੀਤ ਸਿੰਘ, ਪ੍ਰਧਾਨ ਮੰਤਰੀ ਬਾਜੇ ਕੇ, ਦਲਜੀਤ ਕਲਸੀ ਤੇ ਭਾਈ ਅੰਮ੍ਰਿਤਪਾਲ ਦੇ ਚਾਚੇ, ਜਿਹੜੇ ਸਾਰੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਉਹਨਾਂ ਬਾਰੇ ਆਈ ਹੈ। ਖਬਰ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਤੇ ਉਸ ਦੇ ਸਾਥੀਆਂ ਦੇ ਉੱਪਰ ਜਿਹੜਾ NSA ਲੱਗਾ ਹੋਇਆ ਹੈ, ਨੈਸ਼ਨਲ ਸਿਕਿਉਰਿਟੀ ਐਕਟ ਲੱਗਾ ਹੋਇਆ ਹੈ, ਉਸ ਦੀ ਮਿਆਦ 1 ਸਾਲ ਹੋਰ ਵਧਾ ਦਿੱਤੀ ਗਈ ਹੈ। ਦੇਖੋ, ਹੁਣ ਹੋਰ 1 ਸਾਲ ਘੱਟੋ ਘੱਟ ਉਹ ਬਾਹਰ ਆਉਣ ਬਾਰੇ ਸੋਚ ਨਹੀਂ ਸਕਣਗੇ ਔਰ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਵਾਸਤੇ ਜੇਲ੍ਹ ਚੋਂ ਰਿਹਾਈ ਮਿਲਣੀ ਹੈ ਕਿ ਨਹੀਂ ਮਿਲਣੀ, ਇਹਦੇ ਬਾਰੇ ਅਜੇ ਤੱਕ ਕੋਈ ਸਥਿਤੀ ਸਪਸ਼ਟ ਨਹੀਂ ਕੀਤੀ ਗਈ। ਇਹਦੇ ਬਾਰੇ ਅਜੇ ਤੱਕ ਭੰਬਲ ਭੂਸਾ ਬਣਿਆ ਹੋਇਆ। ਅੰਮ੍ਰਿਤਪਾਲ ਸਿੰਘ, ਉਸ ਦਾ ਪਰਿਵਾਰ, ਉਸ ਦੇ ਵਕੀਲ ਲਗਾਤਾਰ ਇਹ ਕੋਸ਼ਿਸ਼ ਕਰ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਹੁਣ ਜਦੋਂ ਰਿਕਾਰਡ ਤੋੜ ਵੋਟਾਂ ਦੇ ਨਾਲ MP ਜਿੱਤ ਗਿਆ, ਤਾਂ ਉਸ ਨੂੰ ਸਹੁੰ ਚੁੱਕਣ ਵਾਸਤੇ ਤਾਂ ਰਿਹਾਈ ਦਿੱਤੀ ਜਾਵੇ। ਦਲੀਲ ਇਹ ਵੀ ਦਿੱਤੀ ਜਾ ਰਹੀ ਹੈ ਕਿ ਜੇਕਰ ਰਾਮ ਰਹੀਮ, ਜਿਹੜਾ ਸਰਸੇ ਡੇਰੇ ਦਾ ਮੁਖੀ ਹੈ, ਉਸ ਨੂੰ ਵਾਰ-ਵਾਰ ਪੈਰੋਲ ਦਿੱਤੀ ਜਾ ਸਕਦੀ ਹੈ, ਤਾਂ ਫਿਰ ਅੰਮ੍ਰਿਤਪਾਲ ਹੋਰਾਂ ਨੂੰ ਸਹੁੰ ਚੁੱਕਣ ਦੇ ਲਈ, ਜਦੋਂ ਕਿ ਉਹ MP ਜਿੱਤ ਚੁੱਕੇ ਨੇ, ਤਾਂ ਪੈਰੋਲ ਕਿਉਂ ਨਹੀਂ ਦਿੱਤੀ ਜਾ ਸਕਦੀ ਜਾਂ ਰਿਹਾਈ ਕਿਉਂ ਨਹੀਂ ਦਿੱਤੀ ਜਾ ਸਕਦੀ? ਹੁਣ ਇਹਨਾਂ ਚਰਚਾਵਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਸ ਦੇ ਸਾਥੀਆਂ ਤੇ ਅੱਜ NSA 1 ਸਾਲ ਹੋਰ ਵਧਾਉਣ ਦੀ ਖਬਰ ਆ ਰਹੀ ਹੈ। NSA ਲਗਾਤਾਰ ਵਧਾਇਆ ਜਾ ਰਿਹਾ ਉਹਨਾਂ ਤੇ। ਉਹਨਾਂ ਦੇ ਉੱਪਰ 2023 ਦੇ ਵਿੱਚ NSA ਲੱਗਿਆ ਸੀ ਤੇ ਉਸ ਤੋਂ ਬਾਅਦ ਲਗਾਤਾਰ NSA ਉਹਨਾਂ ਦੇ ਉੱਪਰ ਵਧਾਇਆ ਜਾ ਰਿਹਾ ਹੈ ਤੇ ਹੁਣ ਫਿਰ 1 ਸਾਲ ਹੋਰ NSA ਦੀ ਮਿਆਦ ਵਧਾਈ ਗਈ ਹੈ। ਅੰਮ੍ਰਿਤਪਾਲ ਸਿੰਘ ਜਦੋਂ ਦੁਬਈ ਤੋਂ ਵਾਪਸ ਆਏ, ਹਫ਼ਤੇ 10 ਦਿਨਾਂ ਦੇ ਵਿੱਚ ਹੀ ਉਹ ਇੱਕ ਬਹੁਤ ਚਰਚਿਤ ਚਿਹਰਾ ਬਣ ਗਏ। ਬਹੁਤ ਜ਼ਿਆਦਾ ਕਵਰੇਜ ਉਹਨਾਂ ਨੂੰ ਮੀਡੀਆ ਨੇ ਦਿੱਤੀ ਔਰ ਫਿਰ ਉਹਨਾਂ ਨੇ ਅਨੰਦਪੁਰ ਸਾਹਿਬ ਜਾ ਕੇ ਅੰਮ੍ਰਿਤ ਛਕਿਆ। ਉੱਥੋਂ ਫਿਰ ਉਹਨਾਂ ਨੇ ਬਾਅਦ ਦੇ ਵਿੱਚ ਖਾਲਸਾ ਵਹੀਰ ਸ਼ੁਰੂ ਕੀਤੀ। ਅੰਮ੍ਰਿਤਪਾਲ ਸਿੰਘ ਲਗਾਤਾਰ ਇਹ ਕਹਿੰਦੇ ਰਹੇ ਕਿ ਅਸੀਂ ਭਾਰਤ ਦੇ ਵਿੱਚ ਗੁਲਾਮ ਆ, ਸਾਡੀ ਕੌਮ ਗੁਲਾਮ ਹੈ। ਅੰਮ੍ਰਿਤਪਾਲ ਸਿੰਘ ਕਹਿੰਦੇ ਰਹੇ ਕਿ ਮੈਂ ਭਾਰਤ ਦੇ ਕਾਨੂੰਨਾਂ ਨੂੰ, ਭਾਰਤ ਦੀ ਪਾਰਲੀਮੈਂਟ, ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦਾ। ਅੰਮ੍ਰਿਤਪਾਲ ਸਿੰਘ ਕਹਿੰਦੇ ਰਹੇ ਕਿ ਅਸੀਂ ਗੁਲਾਮ ਕੌਮ ਹੈ ਔਰ ਅਸੀਂ ਆਪਣਾ ਆਜ਼ਾਦ ਦੇਸ਼ ਬਣਾਉਣਾ ਚਾਹੁੰਦੇ ਹਾਂ। ਅੰਮ੍ਰਿਤਪਾਲ ਸਿੰਘ ਇਹ ਵੀ ਕਹਿੰਦੇ ਰਹੇ ਕਿ ਜੇਕਰ ਮੁਸਲਮ ਭਾਈਚਾਰੇ ਨੂੰ ਉਹਨਾਂ ਦਾ ਵੱਖਰਾ ਦੇਸ਼ ਪਾਕਿਸਤਾਨ ਮਿਲ ਸਕਦਾ ਹੈ, ਹਿੰਦੂ ਭਾਈਚਾਰੇ ਨੂੰ ਹਿੰਦੁਸਤਾਨ ਮਿਲ ਸਕਦਾ ਹੈ, ਤਾਂ ਸਿੱਖਾਂ ਨੂੰ ਵੱਖਰਾ ਦੇਸ਼ ਕਿਉਂ ਨਹੀਂ ਮਿਲ ਸਕਦਾ? ਤਾਂ ਇਹਨਾਂ ਗੱਲਾਂ ਦੇ ਦਰਮਿਆਨ ਉਹਨਾਂ ਨੇ ਇੱਕ ਵੱਡੀ ਟੀਮ ਤਿਆਰ ਕੀਤੀ।
ਟੀਮ ਨੂੰ ਹਥਿਆਰਬੰਦ ਕਰਨ ਦੀ ਉਹਨਾਂ ਨੇ ਕੋਸ਼ਿਸ਼ ਵੀ ਕੀਤੀ। ਲਗਾਤਾਰ ਇਹ ਫੋਟੋਆਂ, ਇਹ ਵੀਡੀਓ ਚੱਲਦੀਆਂ ਰਹੀਆਂ ਕਿ ਉਹ ਉਹਨਾਂ ਦੇ ਨਾਲ ਲਗਾਤਾਰ ਜਿਹੜੇ ਉਹਨਾਂ ਦੇ ਪ੍ਰਾਈਵੇਟ ਤੌਰ ਤੇ ਜਿਹੜੇ ਸਾਥੀ ਸੀ, ਉਹ ਹਥਿਆਰਾਂ ਦੇ ਨਾਲ ਉਹਨਾਂ ਦੇ ਨਾਲ ਚੱਲਦੇ ਸੀਗੇ। ਔਰ ਇਸ ਦਰਮਿਆਨ ਫਿਰ ਸਰਕਾਰਾਂ ਨੇ ਉਹਨਾਂ ਦੀਆਂ ਗਤੀਵਿਧੀਆਂ ਦੇ ਉੱਪਰ ਰੋਕ ਲਾਉਣ ਦੀ ਠਾਣੀ। ਇਹ ਚਰਚਾ ਚੱਲੀ ਜਦੋਂ ਉਹਨਾਂ ਨੇ ਗੁਰਦੁਆਰਿਆਂ ਦੇ ਵਿੱਚ ਜਾ ਕੇ ਜਿਹੜੀਆਂ ਉੱਥੇ ਪਿੱਛੇ ਜਿਹੜੇ ਬੈਠ ਨਹੀਂ ਸਕਦੇ ਜਾਂ ਜਿਹੜੇ ਵਿਕਲਾਂਗ ਨੇ ਜਾਂ ਬਜ਼ੁਰਗ ਨੇ, ਉਹਨਾਂ ਵਾਸਤੇ ਜਿਹੜੀਆਂ ਕੁਰਸੀਆਂ ਵਗੈਰਾ ਪਿੱਛੇ ਰੱਖੀਆਂ ਹੁੰਦੀਆਂ ਸੀ, ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਉਹ ਹਟਾਉਣੀਆਂ ਤੇ ਤੋੜਨੀਆਂ ਸ਼ੁਰੂ ਕੀਤੀਆਂ। ਉਸ ਤੋਂ ਇੱਕ ਬਹੁਤ ਵੱਡੀ ਚਰਚਾ ਭਖੀ। ਕੁਝ ਲੋਕ ਕਹਿ ਰਹੇ ਸੀ ਇਹ ਠੀਕ ਕਰ ਰਹੇ ਨੇ ਤੇ ਕੁਝ ਕਹਿ ਰਹੇ ਸੀ ਗਲਤ ਕਰ ਰਹੇ ਨੇ। ਇਸੇ ਤਰ੍ਹਾਂ ਜਦੋਂ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਇੱਕ ਸਾਥੀ ਨੂੰ ਗ੍ਰਿਫਤਾਰ ਕੀਤਾ ਗਿਆ ਕਿਸੇ ਕੇਸ ਦੇ ਵਿੱਚ, ਤਾਂ ਅਜਨਾਲਾ ਦੇ ਪੁਲਿਸ ਥਾਣੇ ਵੱਲ ਜਦੋਂ ਭਾਈ ਅੰਮ੍ਰਿਤਪਾਲ ਹੋਰੀਂ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਸਾਹਿਬ ਲੈ ਕੇ ਜਾਂਦੇ ਨੇ ਔਰ ਪਾਲਕੀ ਸਾਹਿਬ ਨੂੰ ਥਾਣੇ ਲੈ ਜਾਂਦੇ ਨੇ, ਤਾਂ ਉਸ ਵਕਤ ਫਿਰ ਬਹੁਤ ਵੱਡੀ ਚਰਚਾ ਭਖੀ। ਕੁਝ ਲੋਕ ਇਹ ਕਹਿੰਦੇ ਰਹੇ ਕਿ ਇਹ ਤਰੀਕਾ ਬਿਲਕੁਲ ਗਲਤ ਹੈ, ਧਰਨੇ ਮੁਜ਼ਾਹਰੇ ਕਰਨੇ ਜਾਂ ਕਿਸੇ ਥਾਣੇ ਦਾ ਘਿਰਾਓ ਕਰਨ ਜਾਣ ਵੇਲੇ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਸਾਹਿਬ ਨੂੰ ਨਾਲ ਲਿਜਾਣਾ ਗਲਤ ਹੈ। ਕੁਝ ਲੋਕ ਕਹਿੰਦੇ ਰਹੇ ਕਿ ਗੁਰੂ ਗ੍ਰੰਥ ਸਾਹਿਬ ਦੀ ਆੜ ਅਜਿਹੇ ਕੰਮਾਂ 'ਚ ਨਹੀਂ ਲੈਣੀ ਚਾਹੀਦੀ, ਪਰ ਅੰਮ੍ਰਿਤਪਾਲ ਸਿੰਘ ਹੋਰੀਂ ਲਗਾਤਾਰ ਇਹ ਦਲੀਲ ਦਿੰਦੇ ਰਹੇ ਕਿ ਅਸੀਂ ਕੁਝ ਗਲਤ ਨਹੀਂ ਕੀਤਾ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਆੜ ਦੇ ਵਿੱਚ ਹੀ, ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਦੇ ਵਿੱਚ ਹੀ ਸਾਰੇ ਕੰਮ ਕਰਦੇ ਹਾਂ, ਇਸ ਕਰਕੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਅੱਗੇ ਲੈ ਕੇ ਗਏ ਹਾਂ। ਅੱਜ ਵੀ ਇਹਦੇ ਤੇ ਦੋ ਤਰ੍ਹਾਂ ਦੀ ਚਰਚਾ ਚੱਲਦੀ ਰਹਿੰਦੀ ਹੈ। ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਗ੍ਰਿਫਤਾਰੀਆਂ ਸ਼ੁਰੂ ਹੋਈਆਂ। ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਜਦੋਂ ਪੁਲਿਸ ਨੇ ਘੇਰਾ ਪਾਇਆ ਤਾਂ ਉਹ ਕਾਫਲਾ ਲੈ ਕੇ ਇੱਕ ਸਮਾਗਮ 'ਚ ਜਾ ਰਹੇ ਸੀ। ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਹੋਰੀਂ ਪੁਲਿਸ ਨੂੰ ਘੁਚਾਨੀ ਦੇ ਕੇ ਉੱਥੋਂ ਨਿਕਲ ਗਏ। ਪੁਲਿਸ ਲਗਾਤਾਰ ਕਹਿੰਦੀ ਰਹੀ ਕਿ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀ ਸਾਡੇ ਘੇਰੇ ਤੋਂ ਭੱਜ ਗਏ ਨੇ, ਪਰ ਲਗਾਤਾਰ ਦੂਜੀ ਚਰਚਾ ਚੱਲਦੀ ਰਹੀ ਕਿ ਪੁਲਿਸ ਨੇ ਗ੍ਰਿਫਤਾਰ ਉਹਨਾਂ ਨੂੰ ਕਰ ਲਿਆ ਪਰ ਦੱਸ ਨਹੀਂ ਰਹੀ। ਦੋਵੇਂ ਤਰ੍ਹਾਂ ਦੀਆਂ ਚਰਚਾਵਾਂ ਦੇ ਦਰਮਿਆਨ ਪੁਲਿਸ ਤੇ ਮੀਡੀਆ ਵੱਲੋਂ ਕੁਝ ਵੀਡੀਓ ਤੇ ਕੁਝ ਫੋਟੋਆਂ ਇਸ ਤਰ੍ਹਾਂ ਜਾਰੀ ਕੀਤੀਆਂ ਗਈਆਂ ਕਿ ਅੰਮ੍ਰਿਤਪਾਲ ਸਿੰਘ ਇੱਕ ਥਾਂ ਦੇ ਉੱਪਰ ਜਗਾੜੂ ਰੇਹੜੀ ਦੇ ਉੱਪਰ ਬੈਠ ਕੇ ਪਿੱਪਲਪ੍ਰੀਤ ਨਾਲ ਜਾ ਰਹੇ ਨੇ, ਫਿਰ ਕਿਸੇ ਹੋਰ ਥਾਂ ਤੇ ਗਲੀ 'ਚ ਜਾ ਰਹੇ ਨੇ, ਫਿਰ ਉਹਨਾਂ ਨੇ ਪੈਂਟ ਕਮੀਜ਼ ਪਾਈ ਹੋਈ ਤੇ ਕਿਤੇ ਹੋਰ ਜਾ ਰਹੇ ਨੇ। ਐਦਾਂ ਦੀਆਂ ਫੋਟੋਆਂ ਤੇ ਵੀਡੀਓ ਪੁਲਿਸ ਨਸ਼ਰ ਕਰਦੀ ਰਹੀ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਦੋ ਵੀਡੀਓ ਆਈਆਂ ਸਨ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਇਹ ਕਿਹਾ ਸੀ ਕਿ ਮੈਂ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹਾਂ, ਮੈਂ ਸੱਚਮੁੱਚ ਪੁਲਿਸ ਦੁਆਰਾ ਫੜਿਆ ਨਹੀਂ ਗਿਆ। ਉਸ ਤੋਂ ਬਾਅਦ ਫਿਰ ਅੰਮ੍ਰਿਤਪਾਲ ਸਿੰਘ ਪਿੰਡ ਰੋਡੇ ਦੇ ਵਿੱਚ ਗੁਰੂ ਘਰ ਦੇ ਵਿੱਚ ਜਾ ਕੇ ਆਤਮ ਸਮਰਪਣ ਕਰਦੇ ਨੇ ਔਰ ਇਹਦੀਆਂ ਵੀਡੀਓ ਫੋਟੋਆਂ ਜਾਰੀ ਹੁੰਦੀਆਂ ਨੇ। ਔਰ ਉਸ ਤੋਂ ਬਾਅਦ ਫਿਰ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ NSA ਲਗਾ ਕੇ ਡਿਬਰੂਗੜ੍ਹ ਜੇਲ੍ਹ ਅਸਾਮ ਭੇਜ ਦਿੱਤਾ ਗਿਆ ਸੀ। ਉਸ ਤੋਂ ਬਾਅਦ ਹੁਣ ਤੱਕ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਉਹਨਾਂ ਦੀ ਸੋਚ ਬਾਰੇ, ਉਹਨਾਂ ਦੀਆਂ ਗਤੀਵਿਧੀਆਂ ਬਾਰੇ ਦੋ ਤਰ੍ਹਾਂ ਦੀ ਚਰਚਾ ਚੱਲਦੀ ਰਹੀ। ਜਦੋਂ ਹੁਣ ਅੰਮ੍ਰਿਤਪਾਲ ਸਿੰਘ ਹੋਰਾਂ ਨੇ MP ਦੀ ਚੋਣ ਲੜੀ ਹੈ, ਤਾਂ ਵਿਰੋਧੀ ਪਾਰਟੀਆਂ ਨੇ ਕਈ ਤਰ੍ਹਾਂ ਦੇ ਵੱਡੇ ਸਵਾਲ ਖੜ੍ਹੇ ਕੀਤੇ। ਵਿਰੋਧੀ ਕਹਿੰਦੇ ਰਹੇ ਕਿ ਅੰਮ੍ਰਿਤਪਾਲ ਸਿੰਘ ਪਾਰਲੀਮੈਂਟ ਨੂੰ ਮੰਨਦੇ ਨਹੀਂ ਸੀ, ਉਹ ਭਾਰਤ ਦੇ ਕਾਨੂੰਨਾਂ ਨੂੰ ਨਹੀਂ ਮੰਨਦੇ, ਉਹ ਸੰਵਿਧਾਨ ਨੂੰ ਨਹੀਂ ਮੰਨਦੇ, ਤਾਂ ਹੁਣ ਉਹ ਚੋਣ ਕਿਉਂ ਲੜ ਰਹੇ ਨੇ? ਵਿਰਸਾ ਸਿੰਘ ਵਲਟੋਹਾ, ਕੁਲਬੀਰ ਸਿੰਘ ਜੀਰਾ ਔਰ ਹੋਰ ਜਿਹੜੇ ਉਹਨਾਂ ਦੇ ਵਿਰੋਧੀ ਚੋਣ ਲੜ ਰਹੇ ਸੀ, ਉਹਨਾਂ ਨੇ ਪੂਰਾ ਜ਼ੋਰ ਲਾ ਕੇ ਇਹ ਸਵਾਲ ਉਠਾਏ ਕਿ ਅੰਮ੍ਰਿਤਪਾਲ ਸਿੰਘ ਆਪਣੀ ਕਹਿਣੀ ਤੇ ਕਥਨੀ ਦੇ ਉੱਪਰ ਪੂਰੇ ਕਿਉਂ ਨਹੀਂ ਉਤਰ ਰਹੇ। ਇਹ ਗੱਲ ਕੀਤੀ ਜਾਂਦੀ ਰਹੀ। ਉਧਰ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਾਤਾ ਪਿਤਾ ਨੇ ਜਵਾਬ ਦਿੱਤਾ ਕਿ ਅੰਮ੍ਰਿਤਪਾਲ ਕਹਿੰਦਾ ਸੀ ਕਿ ਜਿੱਥੇ ਕਿਤੇ ਕਾਨੂੰਨਾਂ ਨੂੰ ਵਰਤਿਆ ਜਾਵੇ, ਵਰਤ ਲੈਣਾ ਚਾਹੀਦਾ ਹੈ। ਇਸ ਕਰਕੇ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਿਤਾ ਨੇ ਇੱਥੋਂ ਤੱਕ ਕਿਹਾ ਕਿ ਜੇਕਰ ਕੋਈ ਦੂਜੇ ਰਾਹ ਤੁਰਿਆ ਵਿਅਕਤੀ ਮੁੱਖ ਧਾਰਾ 'ਚ ਸ਼ਾਮਲ ਹੋਣਾ ਚਾਹੁੰਦਾ ਹੋਵੇ, ਮਤਲਬ ਕਿ ਦੂਜਿਆਂ ਵਾਂਗ ਚੱਲਣਾ ਚਾਹੁੰਦਾ ਹੋਵੇ, ਵਾਪਸ ਮੁੜਨਾ ਚਾਹੁੰਦਾ ਹੋਵੇ, ਤਾਂ ਫਿਰ ਦੂਜਿਆਂ ਨੂੰ ਤਕਲੀਫ ਕਿਉਂ ਹੋ ਰਹੀ ਆ? ਜੇਕਰ ਅੰਮ੍ਰਿਤਪਾਲ ਪਹਿਲਾਂ ਹੋਰ ਤਰ੍ਹਾਂ ਚੱਲਣਾ ਚਾਹੁੰਦੇ ਸੀ ਤੇ ਉਹ ਹੁਣ ਹੋਰ ਤਰ੍ਹਾਂ ਚੱਲਣਾ ਚਾਹੁੰਦੇ ਨੇ, ਤਾਂ ਇਹਦੇ 'ਚ ਦੂਜਿਆਂ ਨੂੰ ਤਕਲੀਫ ਕੀ ਆ? ਇਹ ਗੱਲ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਿਤਾ ਹੋਰਾਂ ਨੇ ਇੰਟਰਵਿਊ ਦਰਮਿਆਨ ਆਖੀ ਸੀ। ਉਸ ਤੋਂ ਬਾਅਦ ਵੋਟਾਂ ਪਈਆਂ। ਵੋਟਾਂ ਦੇ ਦਰਮਿਆਨ ਅੰਮ੍ਰਿਤਪਾਲ ਸਿੰਘ ਹੋਰੀਂ ਰਿਕਾਰਡ ਤੋੜ ਜਿੱਤ ਪ੍ਰਾਪਤ ਕਰਦੇ ਸਭ ਨੇ ਦੇਖੇ ਨੇ। ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਸਹੁੰ ਚੁੱਕਣ ਦੇ ਲਈ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ। ਪਰ ਬਹੁਤ ਸਾਰੇ ਲੋਕਾਂ ਨੂੰ ਇੰਜ ਵੀ ਜਾਪਦਾ ਸੀ ਕਿ ਜੇਕਰ ਅੰਮ੍ਰਿਤਪਾਲ ਜਿੱਤ ਜਾਣਗੇ, MP ਬਣ ਜਾਣਗੇ, ਤਾਂ ਉਹ ਜੇਲ੍ਹ ਚੋਂ ਬਾਹਰ ਆ ਜਾਣਗੇ। ਪਰ ਕਾਨੂੰਨਨ ਇੰਜ ਨਹੀਂ ਹੋ ਸਕਦਾ, ਕਿਉਂਕਿ ਇੱਥੇ ਜਿੱਤੇ ਹੋਏ ਮੁੱਖ ਮੰਤਰੀ ਵੀ ਜੇਲ੍ਹਾਂ 'ਚ ਬੰਦ ਨੇ ਤੇ ਕਾਨੂੰਨ ਦੀ ਨਜ਼ਰ ਦੇ ਵਿੱਚ ਉਹਨਾਂ ਨੂੰ ਵੀ ਛੱਡ।